ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਜਿਉਣੇ ਮੋੜ ਬਾਰੇ ਕਿ ਕੌਣ ਸੀ ਜਿਉਣਾ ਮੋੜ, ਕਿ ਜਿਹਦੇ ਉੱਪਰ ਫਿਲਮਾਂ ਵੀ ਬਣੀਆਂ ਗਈਆਂ। ਡਾਕੂ ਤਾਂ ਹੋਰ ਵੀ ਬਥੇਰੇ ਹੋਏ ਆ, ਪਰ ਜਿਉਣੇ ਮੋੜ ਨੂੰ ਇੰਨਾ ਕਿਉਂ ਹਾਈਲਾਈਟ ਕੀਤਾ ਜਾਂਦਾ ਹੈ? ਕੌਣ ਸੀ ਜਿਉਣਾ ਮੋੜ? ਇਤਿਹਾਸਕਾਰ ਲਿਖਦੇ ਆ ਵੀ ਜਦੋਂ ਜਿਉਣਾ ਮੋੜ ਡਾਕੂ ਬਣਿਆ ਸੀ ਤਾਂ ਜਿਉਣੇ ਦੀ ਉਮਰ ਸਿਰਫ ਬਾਈ ਤੇਈ ਸਾਲ ਦੀ ਸੀ। ਜਦੋਂ ਜਿਉਣਾ ਡਾਕੂ ਬਣਿਆ ਤਾਂ ਉੱਥੇ ਉਹਨੂੰ ਇੱਕ ਚਿੱਠੀ ਮਿਲੀ ਜਿਹਦੇ ਵਿੱਚ ਲਿਖਿਆ ਸੀ ਕਿ ਡੋਗਰ ਨੇ ਉਸਦੇ ਭਰਾ ਨਾਲ ਗੱਦਾਰੀ ਕਰ ਦਿੱਤੀ ਹੈ। ਤਾਂ ਜਦੋਂ ਜਿਉਣੇ ਨੂੰ ਇਹ ਚਿੱਠੀ ਮਿਲਦੀ ਆ, ਕਿਉਂਕਿ ਉਮਰ ਉਦੋਂ ਜਿਉਣੇ ਦੀ ਬਾਈਆਂ ਤੇਈਆਂ ਸਾਲਾਂ ਦੀ ਸਾਰੀ, ਤਾਂ ਗਰਮ ਖੂਨ ਸੀ, ਤਾਂ ਭੜਕ ਜਾਂਦਾ, ਉੱਥੋਂ ਤੁਰ ਪੈਂਦਾ ਤੇ ਚਾਰ ਸਾਥੀ ਉਹਦੇ ਨਾਲ ਹੋ ਤੁਰ ਪੈਂਦੇ ਆ। ਉੱਥੋਂ ਤੁਰ ਪੈਂਦੇ ਆ, ਜਦੋਂ ਰਾਹ ਦੇ ਵਿੱਚ ਉਹਨਾਂ ਨੂੰ ਰਾਤ ਪੈ ਜਾਂਦੀ ਹੈ ਤੇ ਜਾ ਕੇ ਉਹ ਇੱਕ ਨਾਥਾਂ ਦੇ ਡੇਰੇ ਦੇ ਵਿੱਚ ਰੁਕ ਜਾਂਦੇ ਆ। ਤਾਂ ਜਿਉਣਾ ਉੱਥੇ ਇੱਕ ਸਹੁੰ ਖਾ ਲੈਂਦਾ ਕਿ ਜੇ ਉਹ ਡੋਗਰ ਨੂੰ ਕੱਲ੍ਹ ਨੂੰ ਮਾਰ ਦੂਗਾ ਤਾਂ ਉਹ ਜਾ ਕੇ ਨੈਣਾ ਦੇਵੀ ਜਿਹੜਾ ਸਿਉਣੇ ਦਾ ਛਤਰ ਚੜਾਊਗਾ। ਤਾਂ ਦੂਜੇ ਦਿਨ ਜਿਉਣਾ ਉੱਥੋਂ ਤੁਰ ਪੈਂਦਾ। ਪਿੰਡ ਦੇ ਨੇੜੇ ਜਾ ਕੇ ਇੱਕ ਬੱਕਰੀਆਂ ਚਾਰਨ ਵਾਲਾ ਉਹਦੇ ਹੱਥ ਚਿੱਠੀ ਦੇ ਦਿੰਦੇ ਆ, ਉਹ ਜਾ ਕੇ ਡੋਗਰ ਨੂੰ ਦੇ ਦਿੰਦਾ। ਤਾਂ ਡੋਗਰ ਵੀ ਜਿਹੜਾ ਸਰੀਰਕ ਪੱਖੋਂ ਵੀ ਤਗੜਾ ਬੰਦਾ ਸੀ ਤੇ ਡੋਗਰ ਦੀ ਜਿਹੜੀ ਲੇਵੇ ਲੇਵੇ ਦੇ ਉਹਦੇ ਗਿਆਰਾਂ ਪਿੰਡਾਂ ਦੇ ਉੱਪਰ ਡੋਗਰ ਦੀ ਚੌਧਰ ਚੱਲਦੀ ਹੁੰਦੀ ਸੀ। ਇੱਕ ਵਾਰ ਕੋਈ ਕਿੱਸਾ ਸੁਣਾਉਂਦੇ ਆ ਕਿ ਜਦੋਂ ਡੋਗਰ ਨੂੰ ਪੁਲਿਸ ਵਾਲੇ ਫੜਨ ਦੇ ਲਈ ਆਉਂਦੇ ਆ ਤਾਂ ਡੋਗਰ ਦੀ ਜਿਹੜੀ ਹੱਥ ਕੜੀ ਉਹ ਮੈਚ ਨਹੀਂ ਆਉਂਦੀ ਸੀ, ਕਿਉਂਕਿ ਡੋਗਰ ਸਰੀਰਕ ਪੱਖੋਂ ਬਹੁਤ ਤਕੜਾ ਬੰਦਾ ਸੀ। ਸਾਢੇ ਸੱਤ ਫੁੱਟ ਉਹਦਾ ਕੱਦ ਦੱਸਦੇ ਸੀ, ਸੱਤ ਫੁੱਟ ਸੱਤ ਇੰਚ। ਪੁਲਿਸ ਵਾਲੇ ਵੀ ਉਹ ਤੋਂ ਡਰਦੇ ਸੀਗੇ। ਡੋਗਰ ਕੱਪੜੇ ਜਿਹੜੇ ਉਹ ਰਾਜੇ ਮਹਾਰਾਜਿਆਂ ਵਾਲੇ ਪਾਉਂਦਾ ਸੀ, ਰਾਜੇ ਮਹਾਰਾਜਿਆਂ ਵਾਲੇ ਕੱਪੜੇ ਪਾਉਣ ਦਾ ਉਹਨੂੰ ਬਹੁਤ ਸ਼ੌਂਕ ਸੀਗਾ। ਤਾਂ ਜਦੋਂ ਉਹ ਚਿੱਠੀ ਪੜ੍ਹਦਾ ਤਾਂ ਡੋਗਰ ਵੀ ਆਪਦੀ ਪਠਾਣੀ ਰਫਲ ਕੱਢਦਾ। ਤਾਂ ਉਹਦੀਆਂ ਦੋ ਘਰ ਵਾਲੀਆਂ ਸੀਗੀਆਂ। ਡੋਗਰ ਦਾ ਜਿਹੜਾ ਧਰਮ ਸੀ ਉਹ ਮੁਸਲਮਾਨ ਸੀ, ਮੁਸਲਮ ਧਰਮ ਚੋਂ ਜਿਹੜਾ ਉਹ ਬਿਲੋਂਗ ਕਰਦਾ ਸੀਗਾ ਡੋਗਰ। ਤਾਂ ਜਦੋਂ ਉਹ ਤੁਰ ਪੈਂਦਾ ਤਾਂ ਇਤਿਹਾਸਕਾਰ ਲਿਖਦੇ ਆ ਵੀ ਡੋਗਰ ਦੀਆਂ ਜਿਹੜੀਆਂ ਦੋ ਪਤਨੀਆਂ ਸੀ ਉਹਨੂੰ ਬਹੁਤ ਰੋਕਦੀਆਂ ਸੀ, ਕਿਉਂਕਿ ਉਹਨੇ ਕਿਤੇ ਨਾ ਕਿਤੇ ਜਿਉਣੇ ਦੇ ਕਿੱਸੇ ਸੁਣੇ ਸੀਗੇ ਵੀ ਜਿਉਣੇ ਨੇ ਜਿਹੜੀ ਗੱਲ ਕਰਤੀ ਜਿਉਣਾ ਪਿੱਛੇ ਨਹੀਂ ਮੁੜਦਾ। ਤਾਂ ਫਿਰ ਵੀ ਉਹਨਾਂ ਦੀ ਇੱਕ ਨਾ ਸੁਣਦੇ ਹੋਏ ਡੋਗਰ ਜਿਉਣੇ ਦੇ ਵੱਲ ਤੁਰ ਪੈਂਦਾ ਹੈਗਾ। ਤਾਂ ਡੋਗਰ ਜਦੋਂ ਜਿਉਣੇ ਵੱਲ ਵੱਧਦਾ, ਜਿਉਣਾ ਡੋਗਰ ਨੂੰ ਆਉਂਦਾ ਦੇਖਦਾ ਤਾਂ ਜਿਉਣੇ ਨੂੰ ਪਤਾ ਲੱਗਦਾ ਕਿ ਡੋਗਰ ਜਿਹੜਾ ਉਹ ਇਕੱਲਾ ਹੀ ਹੈ। ਤਾਂ ਉਹ ਆਪਦੇ ਸਾਥੀ ਨੂੰ ਕਹਿ ਦਿੰਦਾ ਕਿ ਤੁਸੀਂ ਪਿੱਛੇ ਹਟ ਜਾਓ, ਇਹਦੇ ਨਾਲ ਹੁਣ ਮੈਂ ਹੀ ਦੇਖੂੰਗਾ। ਆਪਣੇ ਇਤਿਹਾਸ ਦੇ ਵਿੱਚ ਜਿੰਨੇ ਵੀ ਜਰਨੈਲ, ਜਿੰਨੇ ਵੀ ਯੋਧੇ ਹੋਏ ਹੈ, ਉਹਨਾਂ ਦਾ ਇੱਕੋ ਹੀ ਅਸੂਲ ਹੁੰਦਾ ਸੀਗਾ, ਚਾਹੇ ਬੰਦਾ ਤਕੜਾ ਹੁੰਦਾ ਸੀ, ਚਾਹੇ ਮਾੜਾ ਤੇ ਚਾਹੇ ਜ਼ੁਲਮੀ, ਉਹਦੇ ਨਾਲ ਧੱਕਾ ਨਹੀਂ ਕਰਦੇ ਸੀ। ਜੇ ਇਕੱਲਾ ਸੀ ਤਾਂ ਉਹ ਇਕੱਲੇ ਨੇ ਦਿੰਦੇ ਸੀ। ਤਾਂ ਜਿਉਣਾ ਕਹਿ ਦਿੰਦਾ ਹੈ ਕਿ ਤੁਸੀਂ ਪਿੱਛੇ ਹਟ ਜਾਓ, ਇਹਦੇ ਨਾਲ ਮੈਂ ਇਕੱਲੇ ਹੀ ਦੇਖੂੰਗਾ। ਤਾਂ ਡੋਗਰ ਅੱਗੋਂ ਆ ਕੇ ਬੋਲਦਾ, ਕਿਉਂ ਨਾ ਤੈਨੂੰ ਵੀ ਤੇਰੇ ਭਰਾ ਕੋਲ ਹੀ ਪਹੁੰਚਾ ਦਿੱਤਾ ਜਾਵੇ। ਤਾਂ ਅੱਗੋਂ ਜਿਉਣਾ ਬੋਲਦਾ ਕਿ ਕੋਈ ਗੱਲ ਨਹੀਂ ਗਦਾਰਾ, ਦੇਖਦੇ ਆਂ। ਤਾਂ ਇੱਥੇ ਦੋ ਇਤਿਹਾਸਕਾਰ ਜਿਹੜੇ ਅਲੱਗ-ਅਲੱਗ ਲਿਖਦੇ ਨੇਗੇ। ਇੱਕ ਇਤਿਹਾਸਕਾਰ ਇੱਥੇ ਇਹ ਲਿਖਦਾ ਵੀ ਜਦੋਂ ਡੋਗਰ ਫੈਰ ਮਾਰਦਾ, ਇੱਕ ਜਿਹੜਾ ਫੈਰ ਹੁੰਦਾ ਜਿਉਣੇ ਦੀ ਪੱਗ ਕੋਲੋਂ ਖਹਿ ਕੇ ਲੰਘ ਜਾਂਦਾ ਹੈਗਾ। ਤਾਂ ਦੂਜਾ ਇਤਿਹਾਸਕਾਰ ਇਹ ਲਿਖਦਾ ਕਿ ਡੋਗਰ ਦਾ ਜਿਹੜਾ ਫੈਰ ਹੀ ਨਹੀਂ ਚੱਲਿਆ ਸੀ, ਕਿਉਂਕਿ ਡੋਗਰ ਦੇ ਜਿਹੜੇ ਉਹ ਰੌਂਦ ਗਿੱਲੇ ਸੀ।
ਤਾਂ ਅੱਗੋਂ ਜਿਉਣਾ ਫਾਇਰ ਕਰਦਾ। ਪਹਿਲਾ ਫਾਇਰ ਜਿਹੜਾ ਵੱਜਦਾ ਉਹ ਡੋਗਰ ਦੀ ਘੋੜੀ ਦੇ ਵੱਜਦਾ ਹੈਗਾ, ਤਾਂ ਡੋਗਰ ਥੱਲੇ ਡਿੱਗ ਪੈਂਦਾ। ਦੂਜਾ ਫਾਇਰ ਜਿਹੜਾ ਆ ਕੇ ਮਾਰਦਾ ਉਹ ਡੋਗਰ ਦੇ ਪੱਟ ਵਿੱਚ ਮਾਰਦਾ ਹੈਗਾ। ਡੋਗਰ ਦੇ ਪੱਟ ਵਿੱਚ ਮਾਰਨ ਤੋਂ ਬਾਅਦ ਇੱਥੇ ਵੀ ਦੋ ਇਤਿਹਾਸਕਾਰ ਅਲੱਗ-ਅਲੱਗ ਲਿਖਦੇ ਨੇ। ਇੱਕ ਇਤਿਹਾਸਕਾਰ ਇੱਥੇ ਇਹ ਲਿਖਦਾ ਹੈ ਵੀ ਡੋਗਰ ਜਿਹੜਾ ਜਿਉਣੇ ਤੋਂ ਮਾਫੀ ਮੰਗਣ ਲੱਗਦਾ ਕਿ ਮੈਨੂੰ ਮਾਫ ਕਰ ਦੇ, ਪਰ ਜਿਉਣਾ ਸਾਹਮਣੇ ਬੋਲਦਾ ਕਿ ਜੇ ਤੂੰ ਮੇਰੇ ਭਰਾ ਨਾਲ ਗਦਾਰੀ ਨਾ ਕੀਤੀ ਹੁੰਦੀ ਤਾਂ ਮੈਂ ਸ਼ਾਇਦ ਤੈਨੂੰ ਬਖਸ਼ ਦਿੰਦਾ। ਉਸ ਤੋਂ ਬਾਅਦ ਜਿਉਣਾ ਉਹਦਾ ਗਲ ਵੱਢ ਦਿੰਦਾ ਹੈ, ਗਲ ਵੱਢ ਕੇ ਡੋਗਰ ਨੂੰ ਮਾਰ ਦਿੰਦਾ। ਪਰ ਦੂਜੇ ਇਤਿਹਾਸਕਾਰ ਇੱਥੇ ਇਹ ਲਿਖਦੇ ਆ ਵੀ ਫਾਇਰ ਮਾਰਨ ਤੋਂ ਬਾਅਦ ਜਦੋਂ ਦੋਨਾਂ ਦੀ ਝਪਟ ਹੋ ਜਾਂਦੀ ਹੈ, ਪਰ ਡੋਗਰ ਉਹਦੇ ਤੇ ਹਾਵੀ ਹੋ ਜਾਂਦਾ ਹੈ। ਜਿਉਣੇ ਦੇ ਨਾਲ ਜਿਹੜਾ ਉਹਦਾ ਸਾਥੀ ਆਇਆ ਹੋਇਆ ਸੀਗਾ, ਰਿਸ਼ਤੇ ਵੱਲੋਂ ਜਿਹੜਾ ਜਿਉਣੇ ਦਾ ਉਹ ਭਤੀਜਾ ਲੱਗਦਾ ਸੀ, ਤਾਂ ਉਹ ਡੋਗਰ ਦੇ ਜਿਹੜਾ ਪਿੱਛੋਂ ਵਾਰ ਕਰਦਾ ਹੈ ਤੇ ਉਸ ਤੋਂ ਬਾਅਦ ਜਿਉਣਾ ਜਿਹੜਾ ਉਹਦਾ ਗਲ ਵੱਢ ਕੇ ਇੱਕ ਖੂਹ ਦੇ ਉੱਪਰ ਰੱਖ ਦਿੰਦਾ। ਇਹਦੇ ਤੇ ਵੀ ਦੋ ਇਤਿਹਾਸਕਾਰਾਂ ਨੇ ਅਲੱਗ-ਅਲੱਗ ਲਿਖਿਆ ਹੋਇਆ। ਤਾਂ ਉੱਥੇ ਚਿੱਠੀ ਲਿਖਦਾ ਜਿਉਣਾ ਕਿ ਉਹਨੇ ਆਪਦੇ ਭਰਾ ਦਾ ਜਿਹੜਾ ਬਦਲਾ ਉਹ ਲੈ ਲਿਆ ਹੈ। ਉਸ ਟਾਈਮ ਦੇ ਵਿੱਚ ਲੋਕ ਦੱਸਦੇ ਸੀ ਵੀ ਦੋ ਤਰ੍ਹਾਂ ਦੇ ਜਿਹੜੇ ਡਾਕੂ ਹੁੰਦੇ ਸੀ, ਇੱਕ ਤਾਂ ਘਰ ਲੁੱਟਣ ਵਾਲੇ ਤੇ ਇੱਕ ਦੁੱਖ ਲੁੱਟਣ ਵਾਲੇ। ਜਿਉਣੇ ਮੋੜ ਵਿੱਚ ਇਹੋ ਜਿਹਾ ਕੀ ਖਾਸ ਸੀ ਵੀ ਜਿਉਣੇ ਮੋੜ ਦੀਆਂ ਜਿਹੜੀਆਂ ਧੀਆਂ ਭੈਣਾਂ ਸੀਗੀਆਂ ਜਿਉਣੇ ਮੋੜ ਦੀ ਜਿਉਣੇ ਮੋੜ ਦੇ ਨਾਮ ਦੀਆਂ ਜਿਹੜੀਆਂ ਬੋਲੀਆਂ ਪਾਉਂਦੀਆਂ ਹੁੰਦੀਆਂ ਸੀਗੀਆਂ। ਹਰ ਇੱਕ ਧੀ ਭੈਣ ਜਿਹੜੇ ਜਿਉਣੇ ਨੂੰ ਆਪਣਾ ਭਰਾ ਮੰਨਦੀ ਸੀਗੀ। ਤੇ ਜਿਉਣੇ ਦੇ ਕੁਝ ਅਸੂਲ ਸੀਗੇ। ਜਿਉਣੇ ਦੇ ਗਰੁੱਪ ਦੇ ਵਿੱਚ ਗਿਆਰਾਂ ਬਾਰਾਂ ਬੰਦੇ ਸੀਗੇ ਤੇ ਉਹਨਾਂ ਨੂੰ ਬਿਠਾ ਕੇ ਜਿਉਣੇ ਨੇ ਗੱਲ ਸਮਝਾਈ ਹੋਈ ਸੀਗੀ ਕਿ ਇੱਕ ਤਾਂ ਆਪਾਂ ਧਾਰਮਿਕ ਸਥਾਨ ਤੇ ਡਾਕਾ ਨਹੀਂ ਮਾਰਨਾ, ਧਾਰਮਿਕ ਸਥਾਨ ਨੂੰ ਜਿਹੜਾ ਆਪਾਂ ਕੋਈ ਨੁਕਸਾਨ ਨਹੀਂ ਪਹੁੰਚਾਉਣਾ, ਇੱਕ ਗਰੀਬ ਗਰੱਬੇ ਨੂੰ ਲੁੱਟਣਾ ਤੇ ਜਿਹੜਾ ਵੀ ਲੁੱਟ ਦਾ ਸਮਾਨ ਹੋਵੇਗਾ ਦੂਜੇ ਡਾਕੂਆਂ ਵਾਂਗੂ ਵੰਡੀਆਂ ਨਹੀਂ ਪਾਉਣੀਆਂ, ਉਹ ਸਮਾਨ ਜਾਂ ਪੈਸਾ ਆਮ ਲੋਕਾਂ ਦੇ ਵਿੱਚ ਵੰਡ ਦਿੱਤਾ ਜਾਵੇਗਾ ਕਿ ਜਿਨ੍ਹਾਂ ਨੂੰ ਉਹ ਪੈਸੇ ਦੀ ਲੋੜ ਹੋਵੇਗੀ। ਇਤਿਹਾਸਕਾਰ ਦੱਸਦੇ ਆ ਵੀ ਜਿਉਣੇ ਦੀ ਜਿਹੜੀ ਆਪਦੀ ਕੋਈ ਨਿੱਜੀ ਜਾਇਦਾਦ ਨਹੀਂ ਸੀਗੀ, ਰੋਹੀਆਂ ਦੇ ਵਿੱਚ ਹੀ ਜਿਉਣਾ ਰਹਿੰਦਾ ਸੀਗਾ। ਤੇ ਜਿਉਣਾ ਜਦੋਂ ਰੋਟੀ ਖਾਣ ਦੇ ਲਈ ਪਿੰਡ ਦੇ ਵਿੱਚ ਆਉਂਦਾ ਸੀਗਾ ਤਾਂ ਜਿਉਣੇ ਦੇ ਮੂੰਹ ਦੇ ਉੱਪਰ ਕੱਪੜਾ ਬੰਨ੍ਹਿਆ ਹੁੰਦਾ ਸੀ। ਜਿਉਣਾ ਜਦੋਂ ਕੱਪੜਾ ਲਾਹ ਕੇ ਘਰੋਂ ਰੋਟੀ ਮੰਗਦਾ ਸੀ ਤਾਂ ਜਿਉਣੇ ਨੂੰ ਇੰਨਾ ਪਿਆਰ ਕਰਦੇ ਸੀ ਤਾਂ ਜਿਉਣੇ ਨੂੰ ਰੋਟੀ ਖਵਾਉਂਦੇ ਤੇ ਜਿਹਦੇ ਘਰੇ ਜਿਉਣਾ ਰੋਟੀ ਖਾਂਦਾ ਸੀ ਉਹਨੂੰ ਪੁੱਛਦਾ ਸੀ ਕਿ ਤੁਹਾਨੂੰ ਕੋਈ ਦੁੱਖ ਤਕਲੀਫ ਤੇ ਨਹੀਂ ਜਾਂ ਤੁਹਾਡੀ ਧੀ ਧਿਆਣੀ ਨੂੰ ਕੋਈ ਤੰਗ ਤੇ ਨਹੀਂ ਕਰਦਾ। ਜੇ ਕਿਸੇ ਦੀ ਧੀ ਧਿਆਣੀ ਨੂੰ ਕੋਈ ਤੰਗ ਕਰਦਾ ਤਾਂ ਮੈਨੂੰ ਦੱਸਿਓ ਜ਼ਰੂਰ। ਜਿਉਣੇ ਦੇ ਕੁਝ ਅਸੂਲ ਸੀਗੇ, ਜੇ ਕੋਈ ਸ਼ਾਹੂਕਾਰ ਧੱਕੇ ਨਾਲ ਜਿਹੜੇ ਕਿਸਾਨਾਂ ਦੀਆਂ ਜ਼ਮੀਨਾਂ ਹੜਪਦੇ ਸੀ ਤਾਂ ਜਿਉਣਾ ਜਾ ਕੇ ਜਿਹੜਾ ਉਹਨਾਂ ਦੀਆਂ ਬਹੀਆਂ ਨੂੰ ਅੱਗ ਲਾ ਦਿੰਦਾ ਸੀਗਾ। ਜੇ ਜਿਉਣੇ ਦੇ ਬਾਰੇ ਗੱਲ ਕਰੀਏ ਤਾਂ ਜਿਉਣੇ ਦਾ ਰੰਗ ਜਿਹੜਾ ਉਹ ਕਣਕ ਬੰਨਾ ਸੀਗਾ, ਕੱਦ ਠੀਕ ਠਾਕ ਸੀ ਪਰ ਸਰੀਰ ਦਾ ਭਰਮਾ ਸੀ, ਨੱਕ ਦੇ ਉੱਪਰ ਇੱਕ ਨਿਸ਼ਾਨ ਸੀ। ਨੱਕ ਦੇ ਉੱਪਰ ਜਿਉਣੇ ਦੇ ਨਿਸ਼ਾਨ ਕਿਵੇਂ ਪਿਆ ਉਹਦੇ ਬਾਰੇ ਦੱਸਦੇ ਹਾਂ। ਉਸ ਟਾਈਮ ਦੇ ਵਿੱਚ ਜਿਉਣੇ ਵਰਗੇ ਕਿਤੋਂ ਡਾਕਾ ਮਾਰ ਕੇ ਆ ਕੇ ਕਿਸੇ ਦੇ ਖੇਤ ਦੇ ਵਿੱਚ ਸੌਂ ਜਾਂਦੇ ਨੇਗੇ। ਤਾਂ ਜਦੋਂ ਡਾਕਾ ਮਾਰ ਕੇ ਉਹ ਖੇਤ ਦੇ ਵਿੱਚ ਆ ਕੇ ਸੌਂ ਜਾਂਦੇ ਨੇ, ਥੱਕੇ ਹੁੰਦੇ ਨੇ, ਜਿਹਦੇ ਖੇਤ ਦੇ ਵਿੱਚ ਆ ਕੇ ਉਹ ਸੌਂਦੇ ਨੇ ਉਹ ਵੀ ਚੰਗੀ ਤਰ੍ਹਾਂ ਜਿਹੜਾ ਜਿਉਣੇ ਤੋਂ ਵਾਕਿਫ ਹੁੰਦਾ ਗਾ, ਜਿਉਣੇ ਨੂੰ ਚੰਗੀ ਤਰ੍ਹਾਂ ਜਾਣਦਾ ਹੁੰਦਾ। ਜਿਉਣੇ ਦੇ ਸਿਰ ਉੱਪਰ ਉਸ ਟਾਈਮ 'ਚ ਪੰਜ ਸੌ ਦਾ ਇਨਾਮ ਸੀਗਾ।
ਪੰਜ ਸੌ ਦਾ ਇਨਾਮ ਦੇ ਲਾਲਚ ਦੇ ਵਿੱਚ ਆ ਕੇ ਜਿਹਦੇ ਉਹ ਖੇਤ ਦੇ ਵਿੱਚ ਸੁੱਤਾ ਹੁੰਦਾ, ਉਹ ਬੰਦਾ ਲਾਲਚ ਦੇ ਵਿੱਚ ਆ ਜਾਂਦਾ। ਜਦੋਂ ਉਹ ਦੇਖਦਾ ਕਿ ਜਿਉਣੇ ਵਰਗੇ ਜਿਹੜੇ ਉਹ ਸੌਂ ਜਾਂਦੇ ਨੇ, ਤਾਂ ਉਹ ਨੇੜੇ ਦੇ ਥਾਣੇ ਦੇ ਵਿੱਚ ਜਾਂਦਾ ਤੇ ਥਾਣੇ ਦੇ ਵਿੱਚ ਜਾ ਕੇ ਉਹ ਉੱਥੇ ਮੁਖਬਰੀ ਬਣ ਕੇ ਇਤਲਾਹ ਲਾ ਦਿੰਦਾ ਹੈ, ਤੁਸੀਂ ਜਾਓ ਤੇ ਜਿਉਣੇ ਨੂੰ ਫੜ ਲਓ, ਮੇਰੇ ਖੇਤ ਦੇ ਵਿੱਚ ਸੁੱਤਾ ਪਿਆ। ਤਾਂ ਜਿਉਣੇ ਕੋਲ ਇੱਕ ਘੋੜੀ ਸੀ ਚਿੱਟੇ ਰੰਗ ਦੀ, ਜਿਹੜੀ ਕਿਸੇ ਟਾਈਮ ਪਟਿਆਲੇ ਦੇ ਰਾਜੇ ਕੋਲ ਹੁੰਦੀ ਸੀ। ਘੋੜੀ ਬਹੁਤ ਸਿਆਣੀ ਸੀ। ਜਦੋਂ ਪੁਲਿਸ ਦੀਆਂ ਗੱਡੀਆਂ ਆਉਂਦੀਆਂ ਦੇਖਦੇ ਆ ਤਾਂ ਘੋੜੀ ਜਿਹੜਾ ਹਿਣਕਣਾ ਸ਼ੁਰੂ ਕਰ ਦਿੰਦੀ ਹੈ, ਰੌਲਾ ਪਾਉਂਦੀ ਹੈ, ਪਰ ਜਿਉਣੇ ਵਰਗੇ ਜਿਹੜੇ ਬਹੁਤ ਥੱਕੇ ਹੋਏ ਸੀ, ਉਹਨਾਂ ਦੀ ਅੱਖ ਨਹੀਂ ਖੁੱਲ੍ਹਦੀ, ਜਾਗ ਨਹੀਂ ਆਉਂਦੀ ਉਹਨਾਂ ਨੂੰ। ਤੇ ਜਦੋਂ ਹੋਰ ਨੇੜੇ ਆਉਂਦੇ ਆ ਤਾਂ ਘੋੜੀ ਜਿਹੜੀ, ਜਿਵੇਂ ਆਪਾਂ ਪਿੱਛੇ ਦੱਸਿਆ ਸੀ ਵੀ ਜਿਉਣੇ ਦੇ ਨੱਕ ਉੱਪਰ ਜਿਹੜਾ ਨਿਸ਼ਾਨ ਕਿਵੇਂ ਪਿਆ ਸੀ, ਤਾਂ ਘੋੜੀ ਨੇ ਜਿਹੜੇ ਅਗਲੇ ਪੌੜ ਚੱਕੇ ਤੇ ਜਿਉਣੇ ਦੇ ਨੱਕ ਦੇ ਉੱਪਰ ਮਾਰ ਦਿੱਤੇ। ਜਿਉਣਾ ਲਹੂ ਲੁਹਾਨ ਹੋ ਗਿਆ, ਪਰ ਜਿਉਣਾ ਉੱਥੋਂ ਪੁਲਿਸ ਤੋਂ ਬਚ ਗਿਆ। ਉਸ ਘੋੜੀ ਦੀ ਸਿਆਣਪ ਦੇਖ ਕੇ ਜਿਉਣਾ ਜਿਹੜਾ ਉੱਥੋਂ ਬਚ ਗਿਆ। ਇਸ ਕਰਕੇ ਜਿਉਣੇ ਦੇ ਨੱਕ ਦੇ ਉੱਪਰ ਨਿਸ਼ਾਨ ਪਿਆ ਸੀਗਾ ਤੇ ਉਹ ਨਿਸ਼ਾਨ ਬਾਅਦ ਦੇ ਵਿੱਚ ਪੱਕਾ ਰਹਿ ਗਿਆ ਸੀ। ਤੇ ਜਿਹੜਾ ਪੰਜ ਸੌ ਦਾ ਇਨਾਮ ਸੀ, ਉਸ ਤੋਂ ਬਾਅਦ ਜਿਉਣੇ ਦੇ ਸਿਰ ਉੱਪਰ ਹਜ਼ਾਰ ਦਾ ਹੋ ਗਿਆ ਸੀਗਾ। ਜਿਉਣਾ ਉਸ ਟਾਈਮ ਦੇ ਵਿੱਚ ਦੱਸਦੇ ਆ ਵੀ ਨਾਭਾ, ਸੰਗਰੂਰ ਤੇ ਹੋਰ ਕਈ ਜੇਲ੍ਹਾਂ ਦੇ ਵਿੱਚ ਰਹਿ ਚੁੱਕਿਆ ਸੀ, ਪਰ ਅੱਠ ਦਿਨਾਂ ਤੋਂ ਵੱਧ ਨਹੀਂ ਰਿਹਾ ਸੀ ਕਿਤੇ। ਅੱਠ ਦਿਨਾਂ ਤੋਂ ਵੱਧ ਨਹੀਂ ਰਿਹਾ ਸੀ ਜਿਉਣਾ, ਉੱਥੋਂ ਅੱਠ ਦਿਨਾਂ ਦੇ ਅੰਦਰ ਅੰਦਰ ਫਰਾਰ ਹੋ ਜਾਂਦਾ ਸੀ। ਤੇ ਹੁਣ ਅੱਗੇ ਗੱਲ ਕਰਦੇ ਹਾਂ ਆਪਾਂ ਡੋਗਰ ਤੇ ਕਿਸ਼ਨੇ ਦੀ। ਡੋਗਰ ਕੌਣ ਸੀ ਤੇ ਕਿਸ਼ਨਾ ਕੌਣ ਸੀ? ਡੋਗਰ ਨੂੰ ਉਹਨੇ ਕਿਉਂ ਮਾਰਿਆ ਸੀਗਾ ਜਿਉਣੇ ਨੇ? ਡੋਗਰ ਤੇ ਕਿਸ਼ਨਾ ਸੀਗੇ ਜਿਹੜੇ ਆਪਸ ਵਿੱਚ ਉਹ ਪੱਗਵੱਟ ਭਰਾ ਸੀਗੇ, ਪੱਗਵੱਟ ਭਰਾ ਬਣੇ ਹੋਏ ਸੀਗੇ। ਕਿਸ਼ਨਾ ਸੀਗਾ ਜਿਹੜਾ ਉਹ ਜਿਉਣੇ ਦਾ ਭਰਾ ਸੀਗਾ। ਜਦੋਂ ਕਿਸ਼ਨਾ ਡਾਕੇ ਮਾਰਦਾ ਹੁੰਦਾ ਸੀ, ਉਸ ਸਮੇਂ ਜਿਹੜਾ ਜਿਉਣਾ ਸੀ ਉਹ ਇੱਕ ਨਾਰਮਲ ਇਨਸਾਨ ਸੀ, ਇਹਨਾਂ ਚੀਜ਼ਾਂ ਤੋਂ ਉਹ ਬਹੁਤ ਦੂਰ ਸੀਗਾ। ਕਿਸ਼ਨਾ ਜਿਹੜੇ ਵੀ ਡਾਕੇ ਮਾਰ ਕੇ ਲਿਆਉਂਦਾ ਹੁੰਦਾ ਸੀਗਾ, ਉਹ ਲਿਆ ਕੇ ਡੋਗਰ ਕੋਲ ਰੱਖ ਦਿੰਦਾ ਸੀ। ਡੋਗਰ ਕੋਲੇ ਤਕਰੀਬਨ ਦੋ ਤਿੰਨ ਪੇਟੀਆਂ ਜਿਹੜੀਆਂ ਸੋਨੇ ਚਾਂਦੀ ਦੀਆਂ ਉਹ ਭਰੀਆਂ ਹੋਈਆਂ ਸੀਗੀਆਂ। ਤਾਂ ਇਹਦੇ ਵਿੱਚ ਚੱਲਦੇ ਚੱਲਦੇ ਕਿਸ਼ਨਾ ਜਿਹੜਾ ਇੱਕ ਸ਼ਾਹੂਕਾਰ ਦਾ ਜਿਹੜਾ ਉਹ ਕਤਲ ਕਰ ਦਿੰਦਾ ਹੈਗਾ, ਤਾਂ ਉਹਦੇ ਜਿਹੜੇ ਲਿੰਕ ਹੁੰਦੇ ਹੈਗੇ ਉਹ ਰਾਜੇ ਮਹਾਰਾਜਿਆਂ ਤੱਕ ਹੁੰਦੇ ਆ। ਇਸ ਕਰਕੇ ਉਹਦੇ ਮਗਰ ਪੁਲਿਸ ਲੱਗ ਜਾਂਦੀ ਹੈਗੀ। ਪੁਲਿਸ ਲੱਗਦੀ ਹੈ ਤਾਂ ਉਹਦੇ ਘਰਦਿਆਂ ਨੂੰ ਵੀ ਜਿਹੜਾ ਤੰਗ ਕਰਦੀ ਹੈ। ਤਾਂ ਤੰਗ ਕਰਦੇ ਕਰਦੇ ਜਦੋਂ ਉਹਨਾਂ ਦੇ ਘਰ ਦੇ ਡੋਗਰ ਕੋਲ ਪਹੁੰਚ ਜਾਂਦੇ ਹੈਗੇ, ਕਿਸ਼ਨਾ ਤੇ ਡੋਗਰ ਜਿਹੜੇ ਉਹ ਦੋਨੇ ਬੈਠੇ ਦਾਰੂ ਪੀ ਜਾਂਦੇ ਆ, ਤੇ ਉਹਦਾ ਪਰਿਵਾਰ ਜਿਹੜਾ ਕੋਲ ਆ ਕੇ ਰੋਣ ਲੱਗ ਜਾਂਦਾ ਕਿ ਤੂੰ ਇੱਥੇ ਬੈਠਾ ਜਿਹੜਾ ਦਾਰੂ ਪੀ ਜਾਂਦਾ, ਤੇਰੇ ਕਰਕੇ ਸਾਨੂੰ ਪੁਲਿਸ ਤੰਗ ਪਰੇਸ਼ਾਨ ਕਰੀ ਜਾਂਦੀ ਹੈਗੀ। ਤਾਂ ਡੋਗਰ ਦੇ ਮਨ ਵਿੱਚ ਇੱਕ ਖਿਆਲ ਆਉਂਦਾ ਕਿ ਜੇ ਕਿਸ਼ਨਾ ਸੁਧਰ ਗਿਆ, ਇਹਨੇ ਡਾਕੇ ਮਾਰਨੇ ਛੱਡ ਤੇ, ਤਾਂ ਜਿਹੜਾ ਲੁੱਟ ਦਾ ਸਮਾਨ ਹੈ ਉਹਦਾ ਮੈਥੋਂ ਹਿੱਸਾ ਮੰਗੂਗਾ। ਤਾਂ ਉਹ ਇਹ ਕਰਦਾ ਕਰਦਾ ਕਿਸ਼ਨੇ ਦੇ ਪਰਿਵਾਰ ਨੂੰ ਜਿਹੜਾ ਉਹਨੂੰ ਘਰੇ ਭੇਜ ਦਿੰਦਾ ਹੈ। ਤਾਂ ਉਹ ਦੋਨੇ ਜਾਣੇ ਇਸ ਤਰ੍ਹਾਂ ਹੀ ਦਾਰੂ ਪੀਂਦੇ ਰਹਿੰਦੇ ਆ। ਤਾਂ ਜਦੋਂ ਡੋਗਰ ਦੇ ਮਨ ਵਿੱਚ ਇਹ ਖਿਆਲ ਆਉਂਦਾ ਕਿਉਂ ਨਾ ਇਹਨੂੰ ਪੁਲਿਸ ਨੂੰ ਫੜਾ ਦਿੱਤਾ ਜਾਵੇ, ਤਾਂ ਕਿਸ਼ਨੇ ਦੇ ਵਿੱਚ ਇੱਕ ਬਹੁਤ ਵੱਡੀ ਘਾਟ ਸੀ, ਉਹ ਦਾਰੂ ਬਹੁਤ ਪੀਂਦਾ ਸੀਗਾ। ਤਾਂ ਡੋਗਰ ਨੇ ਇਹੀ ਚੀਜ਼ ਦਾ ਫਾਇਦਾ ਲੈਂਦੇ ਹੋਏ ਜਦੋਂ ਉਹ ਦਾਰੂ ਦੇ ਨਾਲ ਪੂਰਾ ਟੁੰਨ ਹੋ ਗਿਆ ਤਾਂ ਉਸ ਨੂੰ ਮੰਜੇ ਦੇ ਨਾਲ ਬੰਨ੍ਹ ਦਿੱਤਾ। ਆਪ ਜਾ ਕੇ ਉਹ ਥਾਣੇ ਦੇ ਵਿੱਚ ਜਾ ਕੇ ਮੁਖਬਰੀ ਬਣ ਗਿਆ ਤਾਂ ਪੁਲਿਸ ਨੂੰ ਇਤਲਾਹ ਕਰ ਦਿੱਤੀ ਕਿ ਕਿਸ਼ਨਾ ਜਿਹੜਾ ਮੇਰੇ ਘਰੇ ਬੈਠਾ ਹੈ, ਮੰਜੇ ਨਾਲ ਬੰਨ੍ਹਿਆ ਹੋਇਆ। ਤਾਂ ਪੁਲਿਸ ਉੱਥੋਂ ਉਹਨੂੰ ਫੜ ਕੇ ਕਾਲੇ ਪਾਣੀ ਦੀ ਜੇਲ੍ਹ ਦੇ ਵਿੱਚ ਭੇਜ ਦਿੰਦੀ ਹੈ। ਤਾਂ ਉਸ ਤੋਂ ਬਾਅਦ ਕਿਸ਼ਨੇ ਨੂੰ ਜਿਹੜਾ ਕਾਲੇ ਪਾਣੀ ਦੀ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਾਂਦਾ ਹੈ। ਡੋਗਰ ਨੂੰ ਮਾਰਨ ਤੋਂ ਬਾਅਦ ਜਿਉਣਾ ਜਦੋਂ ਆਪਦੀ ਮੰਗੀ ਹੋਈ ਮੰਗ ਪੂਰੀ ਕਰਨ ਦੇ ਲਈ ਜਾਂਦਾ ਹੈਗਾ ਵੀ ਜਾ ਕੇ ਉਹ ਨੈਣਾ ਦੇਵੀ ਜਿਹੜਾ ਸਿਉਣੇ ਦਾ ਛਤਰ ਵੀ ਚੜ੍ਹਾ ਆਵੇ, ਤਾਂ ਉਹ ਇੱਕ ਸੁਨਿਆਰੇ ਨੂੰ ਜਿਹੜਾ ਸਿਉਨੇ ਦਾ ਛਤਰ ਉਹ ਬਣਾਉਣਾ ਦੇ ਦਿੰਦਾ ਹੈ। ਸਿਉਨੇ ਦਾ ਛਤਰ ਲੈ ਕੇ ਜਦੋਂ ਜਿਉਣਾ ਪਹਾੜਾਂ ਵੱਲ ਤੁਰ ਪੈਂਦਾ ਹੈਗਾ ਤਾਂ ਉੱਥੇ ਰਸਤੇ ਦੇ ਵਿੱਚ ਇੱਕ ਡੇਰਾ ਆਉਂਦਾ, ਜਿੱਥੇ ਬਾਬੇ ਨਾਲ ਜਿਉਣੇ ਦੀ ਜਿਹੜੀ ਉਹ ਬਹੁਤ ਨੇੜਤਾ ਸੀ। ਤਾਂ ਉਹ ਬਾਬੇ ਨੂੰ ਕਹਿੰਦਾ ਕਿ ਮੈਨੂੰ ਸਾਧਾਂ ਵਾਲੇ ਜਿਹੜੇ ਬਸਤਰ ਚਾਹੀਦੇ ਆ, ਕੁਝ ਦਿਨਾਂ ਲਈ ਮੈਂ ਸਾਧ ਬਣਨਾ। ਤਾਂ ਪਿੱਛੋਂ ਪੁਲਿਸ ਨੂੰ ਵੀ ਕੋਈ ਖਬਰ ਕਰ ਦਿੰਦਾ ਹੈ ਕਿ ਜਿਹੜਾ ਜਿਉਣਾ ਮੋੜ ਉਹ ਨੈਣਾ ਦੇਵੀ ਛਤਰ ਚੜ੍ਹਾਉਣ ਦੇ ਲਈ ਗਿਆ ਹੈ। ਪੁਲਿਸ ਨੂੰ ਉਸ ਦੀ ਪਛਾਣ ਤਾਂ ਨਹੀਂ ਹੁੰਦੀ, ਪਰ ਪੁਲਿਸ ਵੀ ਭੇਸ ਬਦਲ ਕੇ ਜਿਹੜੀ ਨੈਣਾ ਦੇਵੀ ਜਾ ਕੇ ਬੈਠ ਜਾਂਦੀ ਹੈਗੀ ਕਿ ਜਦੋਂ ਕੋਈ ਛਤਰ ਚੜ੍ਹਾਵੇਗਾ ਅਸੀਂ ਉਸ ਨੂੰ ਫੜ ਲਵਾਂਗੇ। ਤਾਂ ਜਦੋਂ ਦੂਜੇ ਦਿਨ ਜਦੋਂ ਜਿਉਣਾ ਉੱਥੋਂ ਚੱਲ ਪੈਂਦਾ, ਜਾ ਕੇ ਛਤਰ ਚੜ੍ਹਾਉਂਦਾ, ਤਾਂ ਪੁਲਿਸ ਉਸ ਨੂੰ ਘੇਰਾ ਪਾ ਲੈਂਦੀ ਹੈ। ਜਿਉਣਾ ਭੱਜਦਾ ਭੱਜਦਾ ਜਿਹੜਾ ਪਹਾੜ ਦੇ ਕਿਨਾਰੇ ਆ ਜਾਂਦਾ ਹੈ। ਕੁਝ ਲੋਕ ਇੱਥੋਂ ਇਹ ਦੱਸਦੇ ਆ ਕਿ ਜਿਉਣੇ ਦੇ ਜਿਹੜੇ ਉੱਥੇ ਹੀ ਗੋਲੀਆਂ ਵੱਜੀਆਂ ਸੀ ਤੇ ਜਿਉਣੇ ਦੀ ਜਿਹੜੀ ਉੱਥੇ ਹੀ ਮੌਤ ਹੋ ਗਈ ਸੀ, ਪਰ ਜਿਉਣੇ ਦਾ ਜਿਹੜਾ ਸਾਥੀ ਸੀ ਉਹ ਦੱਸਦਾ ਕਿ ਜਿਉਣਾ ਉੱਥੋਂ ਪਹਾੜ ਤੋਂ ਛਾਲ ਮਾਰ ਦਿੰਦਾ ਹੈ। ਜਿਉਣੇ ਨੂੰ ਕੁਝ ਵੀ ਨਹੀਂ ਹੋਇਆ ਸੀ, ਸਿਰਫ ਉਹਦੀ ਲੱਤ ਤੇ ਇੱਕ ਸੱਟ ਲੱਗੀ ਸੀਗੀ। ਤਾਂ ਜਦੋਂ ਥੱਲੇ ਜਾਂਦੇ ਆ ਤਾਂ ਉਹਦਾ ਸਾਥੀ ਵੀ ਕੋਲੇ ਖੜਾ ਹੁੰਦਾ, ਤਾਂ ਜਿਉਣਾ ਬੋਲਦਾ ਕਿ ਤੁਸੀਂ ਤਾਂ ਭੱਜ ਜਾਓ ਵੀ ਮੈਂ ਤਾਂ ਹੁਣ ਫੜਿਆ ਹੀ ਜਾਣਾ ਹੈ। ਪਰ ਉਸ ਦਾ ਸਾਥੀ ਇਹ ਗੱਲ ਨਹੀਂ ਸੁਣਦਾ। ਜਦੋਂ ਥੱਲੇ ਪੁਲਿਸ ਆਉਂਦੀ ਆ, ਜਿਉਣੇ ਨੂੰ ਫੜ ਲੈਂਦੀ ਆ, ਤਾਂ ਉਸ ਦਾ ਸਾਥੀ ਜਿਹੜਾ ਉਹ ਰੌਲਾ ਪਾ ਦਿੰਦਾ ਹੈ ਕਿ ਜਿਉਣਾ ਮੋੜ ਐਡਾ ਵੱਡਾ ਡਾਕੂ ਉਹ ਖੁਦ ਕਿਉਂ ਆਊਗਾ, ਜਿਉਣੇ ਨੇ ਮੈਨੂੰ ਭੇਜਿਆ, ਤੁਸੀਂ ਮੈਨੂੰ ਫੜੋ। ਤਾਂ ਉਸ ਨੂੰ ਫੜ ਕੇ ਜਿਹੜਾ ਉਹ ਕਾਲੇ ਪਾਣੀ ਦੀ ਜੇਲ੍ਹ ਦੇ ਵਿੱਚ ਭੇਜ ਦਿੰਦੇ ਆ, ਜਿੱਥੇ ਕਿ ਜਿਉਣੇ ਦਾ ਭਰਾ ਵੀ ਸੀਗਾ। ਉਸ ਤੋਂ ਬਾਅਦ ਜਿਹੜਾ ਜਿਉਣੇ ਨੂੰ ਪੁਲਿਸ ਫੜ ਕੇ ਲੈ ਜਾਂਦੀ ਹੈ, ਜਿਉਣੇ ਤੇ ਮੁਕੱਦਮੇ ਚੱਲਦੇ ਆ। ਜਦੋਂ ਕੇਸ ਚੱਲਦਾ ਤਾਂ ਉਸ ਤੋਂ ਬਾਅਦ ਜਿਉਣੇ ਨੂੰ ਜੇਲ੍ਹ ਦੇ ਵਿੱਚ ਲਿਜਾ ਕੇ ਇੱਕ ਕਿੱਕਰ ਦੇ ਦਰੱਖਤ ਨਾਲ ਉਹ ਫਾਂਸੀ ਦੇ ਦਿੱਤੀ ਜਾਂਦੀ ਹੈ। ਤਾਂ ਇਹ ਸੀ ਸਾਰੀ ਜਿਉਣੇ ਮੋੜ ਦੀ ਕਹਾਣੀ। ਤੁਹਾਨੂੰ ਕਿਵੇਂ ਲੱਗੀ ਸਾਡੀ ਸਾਰੀ ਵੀਡੀਓ? ਜੇ ਕੋਈ ਗਲਤੀ ਫਲਤੀ ਹੋ ਗਈ ਹੋਵੇ ਉਹਦੇ ਲਈ ਮਾਫੀ ਚਾਹੁੰਦੇ ਹਾਂ।
ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ, ਲਾਈਕ ਤੇ ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ।